ਓਏ ਆਹ ਕਿਹੜਾ ਆ ਗਿਆ ਹੁਣ?
ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਕੌਣ ਆ?
ਬਾਈ ਜੀ, ਠੀਕ ਹੋ?
ਹਾਂ, ਵਧੀਆ ਵਧੀਆ। ਕਿੱਥੋਂ ਆਇਆ ਬਾਈ ਓਏ?
ਵੀਰੇ, ਮੈਂ ਉੱਭੇ ਤੋਂ ਆਇਆ ਵੀਰੇ।
ਅੱਛਾ।
ਹਾਂ ਵੀਰੇ, ਕਿਵੇਂ ਕੱਟੀਆਂ ਜੇ ਖਾਸੀ ਰੱਖ ਰੱਖੀਆਂ ਨੇ ਬਾਈ?
ਆਪਣਾ ਕੰਮ ਆ ਵੀਰੇ ਕੱਟੀਆਂ ਦਾ।
ਅੱਛਾ।
ਹੋਲਸੇਲ ਦਾ।
ਇਹ ਕਿਹੜੀ ਕਿਹੜੀ ਨਸਲ ਲਿਆਉਣਾ ਵੀਰੇ?
ਇਹ ਨੀਲੀ ਰਾਵੀ ਤੇ ਬੂਰੀ।
ਅੱਛਾ।
ਹਾਂ।
ਕੀ ਕੀ ਰੇਟ ਆ ਵੀਰੇ? ਆ ਇਹਦਾ ਕੀ ਰੇਟ ਆ?
ਇਹ ਬਾਈ ਕੋਈ 28,000 ਦੇ, ਕੋਈ 30 ਦੀ ਹੈ।
ਅੱਛਾ।
ਹਾਂ।
ਠੀਕ ਹੈ ਵੀਰੇ।
ਹਾਂ ਹਾਂ।
ਕਿੰਨੇ ਕਿੰਨੇ ਟਾਈਮ ਦੀਆਂ ਨੇ ਬਾਈ?
ਇਹ ਹੈਗੀਆਂ ਨੇ ਬਾਈ, ਰੱਬ ਤੇਰਾ ਭਲਾ ਕਰੇ, ਕੋਈ ਸਾਲ ਦੀ ਆ, ਕੋਈ ਸਵਾ ਸਾਲ ਦੀ ਆ।
ਅੱਛਾ।
ਹਾਂ।
ਠੀਕ ਹੈ ਵੀਰੇ, ਕੰਮ ਤਾਂ ਵਧੀਆ ਚੱਲਦਾ ਹੋਣਾ ਵੀਰੇ?
ਬਾਈ ਠੀਕ ਹੈ ਬਸ ਯਾਰ, ਮਗਰੋਂ ਮਹਿੰਗੀਆਂ ਆਉਂਦੀਆਂ ਨੇ ਤਾਂ ਆਪਾਂ ਮਹਿੰਗੀ, 1000 ਰੁਪਇਆ ਕੱਟੀ ਮਗਰ ਬਚਦਾ ਬਾਈ ਯਾਰ।
ਅੱਛਾ।
ਜੇ ਮਗਰੋਂ ਸਸਤੀਆਂ ਆਉਣ।
ਨਾ ਨਾ ਵੀਰੇ, ਊਂ ਤੂੰ ਲਾ ਲੈ, ਦੂਰੋਂ ਲਿਆਉਂਦਾ ਹੋਵੇਗਾ।
ਹਾਂ।
ਕਿਰਾਇਆ ਭਾੜਾ ਬਚੂਗਾ, ਫੇਰ ਹੀ ਫਾਇਦਾ ਹੈ।
ਉਹੀ ਤਾਂ ਗੱਲ ਆ ਯਾਰ।
ਉਹ ਸੋਚ।
ਅਗਲਾ ਲੈਣ ਵਾਲਾ ਨਹੀਂ ਸੋਚਦਾ ਨਾ।
ਹਾਂ, ਇਹ ਤਾਂ ਹੈ। ਆ ਵੈੜੀ ਵੀ ਵਿੱਚੇ ਵਿਕਿਆ ਹੋਊਗਾ ਕਿਉਂ?
ਨਾ ਨਾ, ਇਹ ਤਾਂ ਘਰੇ ਰੱਖੀ ਹੋਈ ਆ ਬਾਈ।
ਅੱਛਾ।
ਹਾਂ।
ਠੀਕ ਹੈ।
ਹਾਂ।
ਆਹ ਦੇਖ ਜੀ, ਖਾਣਾ ਮਾਰ ਲੀਲੀ ਰਾਵੀ ਹੈ।
ਹਾਂ ਹਾਂ।
ਕੱਟੀਆਂ ਵਧੀਆ ਨੇ ਬਾਈ ਤੇਰੀਆਂ।
ਹਾਂ ਹਾਂ।
ਚਿੱਟਾ ਉੱਤੇ ਫੁੱਲ, ਜਿਵੇਂ ਇਹਦੇ ਚਿੱਟਾ ਵੀਰੇ।
ਇਹ ਨੀਲੀ ਰਾਵੀ ਆ ਬਾਈ।
ਨਹੀਂ, ਇਹ ਤਾਂ ਠੀਕ ਹੈ, ਜਿਵੇਂ ਇਹਦੇ ਚਿੱਟਾ ਤੇਰਾ।
ਹਾਂ ਹਾਂ।
ਜੇ ਬਿਨਾਂ ਚਿੱਟੇ ਤੇਰਾ ਨਹੀਂ ਲੈਣੀ ਹੋਵੇ, ਬਿਲਕੁਲ ਕਾਲੀ ਵੀ ਮਿਲ ਜਾਏਗੀ ਆਪਣੇ ਕੋਲ?
ਉਹ ਯਾਰ ਆਮ ਆਪਣਾ ਉਰਾਂ ਵਾਲਾ ਮਿਲੂਗਾ ਰਵਾ, ਮੰਨ ਲਾ ਆਹ ਨੀਲੀ ਰਾਵੀ ਤੋਂ ਬਿਨਾ ਹੁੰਦਾ, ਮੋਹਰਾ ਮਾਰਾ ਚ ਆ ਜਾਂਦੀ ਆ।
ਅੱਛਾ, ਠੀਕ ਹੈ।
ਹਾਂ।
ਉਹ ਤਾਂ ਚੱਲ ਜੂ, ਜਿਵੇਂ ਆਹ ਲੱਤਾਂ ਦੀਆਂ ਚਿੱਟੀਆਂ ਨੇ ਅੱਧੀਆਂ ਅੱਧੀਆਂ ਕਾਲੀਆਂ ਨੇ।
ਹਾਂ ਹਾਂ।
ਕਾਲੀਆਂ ਲੱਤਾਂ।
ਹਾਂ ਹਾਂ, ਉਹ ਤਾਂ ਅੱਡੋ ਅੱਡ ਆਉਂਦੀਆਂ ਨੇ ਨਾ, ਤੈਨੂੰ ਇਹ ਗੱਲਾਂ ਬਾਰੇ ਹਜੇ ਨੌਲੇਜ ਨਹੀਂ ਹੈਗੀ ਮੰਨ ਲਾ।
ਤਾਂ ਹੀ ਪੁੱਛ ਰਿਹਾ ਵੀਰੇ ਮੈਂ।
ਹਾਂ ਹਾਂ।
ਨੌਲੇਜ ਲੈਣਾ ਹੈ ਵੀਰੇ, ਜੇ ਨੌਲੇਜ ਹੁੰਦੀ ਮੈਂ ਤੈਨੂੰ ਕਾਹਨੂੰ ਪੁੱਛਦਾ।
ਉਹੀ ਗੱਲ ਆ ਨਾ, ਇਹ ਮੈਨੂੰ ਤਾਂ ਪਤਾ ਫਿਰ ਇਹਨਾਂ ਬਾਰੇ।
ਤਾਂ ਹੀ ਨੌਲੇਜ ਲੈ ਰਿਹਾ ਵੀਰੇ।
ਉਹ ਹੁੰਦੀ, ਨਾ ਨਾ, ਉਹ ਹੁੰਦੀ ਆ ਆਪਣੀ ਆਮ ਕਾਲੀ ਕੱਟੀ।
ਇਹ ਕਾਲੀ ਵੀ ਜਿਵੇਂ ਇਹ ਲੀਲੀ ਰਾਵੀ ਦੀ ਆਹ ਬੂਰੀ,
ਇਹ ਬੂਰੀ ਸਿੰਪਲ ਹੈ।
ਅੱਛਾ, ਸਿੰਪਲ ਹੈ।
ਨੀਲੀ ਰਾਵੀ ਦੀ ਬੂਰੀ ਹੋਊ ਜਿਹੜੀ, ਕੋਈ ਵੀ ਕਾਲੀ ਹੋਵੇ ਚਾਹੇ ਬੂਰੀ ਹੋਵੇ, ਉਹਦੀ ਅੱਖ ਚਿੱਟੀ ਹੋਊ ਪਾਣੀ ਵਾਂਗੂ ਸਾਫ਼ ਜਿਵੇਂ ਇਹਦੀ ਆ।
ਜਿਹੜੀ ਲੀਲੀ ਹੁੰਦੀ ਉਹਦੀ ਅੱਖ ਲੀਲੀ ਹੁੰਦੀ ਹੈ।
ਹਾਂ।
ਅੱਛਾ, ਇਹ ਨਿਸ਼ਾਨੀ ਹੁੰਦੀ ਹੈ ਇਹਨਾਂ ਦੀ।
ਹਾਂ ਹਾਂ ਹਾਂ।
ਠੀਕ ਆ, ਮੈਂ ਵੀ ਸੋਚੀ ਜਾਂਦਾ ਵੀ ਇਹਦਾ ਲੀਲਾ ਰੰਗ ਨਹੀਂ, ਇਹ ਲੀਲੀ ਰਾਵੀ ਕਿਹਨੂੰ ਕਹੀ ਜਾਂਦਾ ਹੈ।
ਹਾਂ।
ਠੀਕ ਹੈ ਜੀ, ਅੱਖਾਂ ਜਿਵੇਂ ਲੀਲੀਆਂ ਨੇ।
ਹਾਂ।
ਠੀਕ ਹੈ, ਲੀਲੀ ਰਾਵੀ ਹੋ ਗਈ।
ਹਾਂ।
ਇਹਦੀ ਵੀ ਹੈਗੀ।
ਚੈੱਕ ਕਰ ਲਾ।
ਚਿੱਟੀ ਹੈ, ਇਹਨੂੰ ਚਿੱਟੀ ਰਾਵੀ ਰੱਖ ਲੈ।
ਇਹ ਮਾੜੀ ਘੱਟ ਹੈ।
ਹੈਂ?
ਇਹ ਮਾੜੀ ਘੱਟ ਹੈ।
ਚਿੱਟਾ ਜ਼ਿਆਦੇ ਹੈ।
ਅੱਖਾਂ ਘੱਟ ਦਿਖਾ ਰਹੀ ਆ।
ਹਾਂ ਜੀ, ਆਹ ਦੇ ਆਹ ਦੀਆਂ ਪੂਰੀਆਂ ਨੇ। ਲੀਲੀ ਰਾਵੀ, ਅੱਛੀ ਆ। ਬੂਰੀ ਦੀਆਂ ਨੀ ਬਾਈ ਲੀਲੀਆਂ ਹੁੰਦੀਆਂ ਅੱਖਾਂ?
ਬੂਰੀ ਦੀਆਂ ਵੀ ਹੁੰਦੀਆਂ ਨੇ, ਜਿਹੜੀ ਨੀਲੀ ਰਾਵੀ ਚ ਬੂਰੀ ਆ ਜਾਂਦੀ ਹੈ।
ਅੱਛਾ। ਲਓ ਜੀ ਵੀਰੇ, ਜਿਹਨੇ ਕੱਟੀਆਂ ਲੈਣੀਆਂ ਹੋਣ, ਵਧੀਆ ਕੁਆਲਿਟੀ ਦੀਆਂ ਕੱਟੀਆਂ ਨੇ, ਪਿੰਡ ਆ ਬਾਈ ਦਾ ਗਰਾਹਾਂ, ਨੰਬਰ ਹੈਗਾ 78142 400। ਨੰਬਰ ਫੇਰ ਕਨੈਕਟ ਕਰ ਲਿਓ ਵੀਰੇ, ਜਿਹਨੇ ਕਰਨਾ ਹੈਗਾ, 7814230400। ਵੀਰੇ, ਕੁਆਲਿਟੀ ਦੀ ਕੱਟੀ ਹੈ, ਇਹ ਲਿਆਉਂਦੇ ਨੇ ਐਮਪੀ ਯੂਪੀ ਕਣੀਓ। ਉਧਰ ਇਹਨਾਂ ਨੂੰ ਚੱਲ ਮਹਿੰਗੀਆਂ ਪੈਂਦੀਆਂ ਨੇ, ਖਰਚਾ ਪਾਣੀ ਵੀ ਕੱਢਣਾ ਹੁੰਦਾ, ਯੂਪੀ ਜਾਣਾ ਕਿਹੜਾ ਸੌਖਾ ਵੀਰੇ, ਤੁਸੀਂ ਆਪ ਸੋਚਿਆ ਕਰੋ। ਵੀਰੇ, ਵੱਧ ਤੋਂ ਵੱਧ ਇੱਕ ਵਾਰ ਜ਼ਰੂਰ ਆਓ, ਕੋਈ ਚੱਕਰ ਨਹੀਂ। ਕੱਟੀ ਜੇ ਤੁਸੀਂ ਨੇ ਨਹੀਂ ਲੈਣੀ, ਨਹੀਂ ਪਸੰਦ, ਨਾ ਲਿਓ, ਪਰ ਇੱਕ ਵਾਰ ਬਾਈ ਨੂੰ ਮੌਕਾ ਦਿਓ, ਜ਼ਰੂਰ ਆ ਕੇ ਦੇਖੋ ਕੱਟੀਆਂ। ਤੁਹਾਨੂੰ ਇਹ ਸਿਰੇ ਦੀ ਕੱਟੀ ਮਿਲੂ, ਕੁਆਲਿਟੀ ਦੀ ਕੱਟੀ ਹੈ, ਗਾਰੰਟੀਦਾਰ ਕੱਟੀ ਆ। ਅੱਖਾਂ ਦੀ ਦੇਖ ਕੇ ਚੈੱਕ ਕਰਕੇ ਲਿਓ ਵੀ ਲੀਲੀਆਂ ਹੈਗੀਆਂ ਨੇ ਜਾਂ ਨਾ। ਆ ਪੂਰੀ ਹੈ, ਇਹ ਸਿੰਪਲ ਜਿਹੀ ਮਿਲੂ ਤੁਹਾਨੂੰ, ਐਵੇਂ ਝੂਠ ਨਹੀਂ ਬੋਲਦੇ। ਵੀਰੇ, ਕੱਟੀਆਂ ਦਾ ਕੰਮ ਸੌਖਾ ਨਹੀਂ ਹੈਗਾ, ਅਗਲਾ ਕਹਿ ਵੀ ਦਿੰਦਾ। ਆਹ ਦੇਖ ਲਓ ਬਾਈ, ਆਪ ਵਿਚਾਰਾ ਗੋਹਾ ਚੱਕ ਰਿਹਾ, ਭਰ ਲਿਆ ਬੱਠਲ, ਹੁਣ ਮੈਨੂੰ ਕਹਿੰਦਾ ਚੁਕਾ ਦੇ, ਮੈਂ ਸੱਟ ਕੇ ਆਉਣਾ ਰੂੜੀ ਤੇ। ਬਾਈ, ਅਗਲੇ ਦੇ ਕੰਮ ਦੀ ਕਦਰ ਕਰਿਆ ਕਰੋ, ਕੰਮ 'ਚ ਕੋਈ ਸੰਗ ਨਹੀਂ ਹੁੰਦੀ। ਬਹੁਤ ਲੋਕ ਕਹਿਣਗੇ ਤਾਂ ਯਾਰ ਆਪ ਕੂੜਾ ਕਰਦੇ ਨੇ, ਗੋਹਾ ਸੁੱਟਦੇ ਨੇ। ਵੀਰੇ, ਮੈਂ ਕਹਿਣਾ ਜਿਹੜਾ ਵੀ ਕੰਮ ਹੈ ਉਹ 'ਚ ਕੋਈ ਸ਼ਰਮ ਨਾ ਕਰੋ ਯਾਰ। ਜਿਹੜਾ ਕੰਮ ਹੈ ਤੁਸੀਂ, ਲੋਕਾਂ ਦਾ ਕੰਮ ਹੁੰਦਾ ਭੌਂਕਣਾ, ਠੀਕ ਹੈ? ਜੇ ਤੁਸੀਂ ਕੰਮ ਕਰਦੇ ਹੋ ਤਾਂ ਵੀ ਕਹਿਣਗੇ ਯਾਰ ਇਹ 'ਚ ਤਾਂ ਹਵਾ ਆਉਂਦੀ, ਹਵਾ ਕਰਦਾ ਹੈ, ਵੀ ਇਹਦੇ ਕੋਲ ਤਾਂ ਪੈਸੇ ਨੇ ਤਾਂ ਨਹੀਂ ਆਪਾਂ ਨੂੰ। ਜੇ ਅਗਲਾ 4 ਦਿਨ ਮੋੜ ਤੇ ਵਿਹਲਾ ਵੇ ਜੇ ਫੇਰ ਆ, ਇਹ ਤਾਂ ਸਾਲਾ ਵਿਹਲਾ ਮਲੰਗ ਆ, ਇਹਨੂੰ ਕੋਈ ਕੰਮ ਨਹੀਂ, ਸਾਰਾ ਦਿਨ ਉਰੇ ਬੈਠ। ਵੀਰੇ, ਗੱਲਾਂ ਜਾਂ ਲੋਕ ਬਾਬੇ ਨਾਨਕ ਤੋਂ ਨਹੀਂ, ਬਾਬਾ ਨਾਨਕ ਵੀ ਹਾਰ ਗਏ ਤੇ ਆਪਾਂ ਤਾਂ ਕੀ ਚੀਜ਼ ਆ, ਠੀਕ ਹੈ? ਕੋਈ ਕੰਮ 'ਚ ਸ਼ਰਮ ਨਹੀਂ ਹੁੰਦੀ ਯਾਰ, ਆਪਦਾ ਕੰਮ ਕਰੋ। ਇਹ ਬੰਦਾ ਆਹ ਦੇਖ ਲਓ, ਕੱਟੀਆਂ ਲਿਆ ਕੇ ਵੇਚਦਾ ਹੈ, ਆਪਦਾ ਰੁਜ਼ਗਾਰ ਤਾਂ ਤੋਰਨਾ ਬਾਈ ਅਗਲੇ ਨੇ, ਹੈਂ। ਆਹ ਦੇਖ ਲਓ ਕੱਟੀਆਂ, ਸੁਣੋ ਕੱਟੀਆਂ ਦੇਖ ਲਓ, ਆਹ ਦੇਖੋ ਕੱਟੀਆਂ, ਸਿਰੇ ਦੀਆਂ ਕੱਟੀਆਂ ਨੇ ਬਾਈ। ਅਗਲਾ ਇਹੀ ਰੋਜੀ ਹੈ ਇਹਦੀ ਬਾਈ, ਜੇ ਅਸਲ ਗੱਲ ਦੱਸਾਂ। ਹਾਂ, ਇਹੀ ਰੋਜੀ ਆ ਬਾਈ, ਇਸੀ ਰੋਜੀ ਨਾਲ ਅਗਲੇ ਨੇ ਆਹ ਪਾਇਆ ਅਗਲੇ ਨੇ ਘਰ।
ਜੇ ਬਾਈ ਕੋਈ ਲੋੜਵੰਦ ਹੈ ਨਾ, ਹੈਗੀ ਆ ਕੋਈ ਯਾਰ ਮੇਰੇ ਲਾਇਕ ਕੋਈ ਕੁੜੀ ਜਾਂ ਜਨਾਨੀ, ਆਪਾਂ ਯਾਰ ਕੰਮ ਕਰਨੇ ਬਹੁਤ ਔਖਾ, ਇਕੱਲੇ ਨੂੰ ਕਰਨਾ ਪੈਂਦਾ ਯਾਰ।
ਅੱਛਾ ਵੀਰੇ, ਵਿਆਹ ਹੋਇਆ ਨਹੀਂ ਹੋਇਆ ਤੁਹਾਡਾ? ਲੈ ਵੀਰੇ, ਵਿਆਹ ਨਹੀਂ ਹੋਇਆ, ਕੁੜੀ ਨੂੰ ਐਸ਼ ਕਰਾਊਂ ਕਹਿੰਦਾ। ਆ ਕੱਟੀਆਂ ਨੇ, ਕੋਈ ਉਹਨੇ ਗੋਹਾ ਨਹੀਂ ਸੱਟਣਾ, ਝਾੜੂ ਵੀ ਨਹੀਂ ਲਾਉਣਾ, ਕਹਿੰਦਾ ਆਪ ਕਰਦਾ ਬਾਈ ਸਾਰਾ ਕੰਮ, ਕੋਈ ਸੰਗ ਸ਼ਰਮ ਨਹੀਂ। ਕਹਿੰਦਾ ਉਹਨੂੰ ਰਾਣੀ ਬਣਾ ਕੇ ਰੱਖੂੰਗਾ। ਇਹਦਾ ਨੰਬਰ ਕਨੈਕਟ ਕਰ ਲਿਓ ਬਾਈ, ਇਹਦਾ ਨੰਬਰ ਦੁਬਾਰੇ ਬੋਲ ਦੇਣਾ ਬਾਈ ਦਾ, ਜੇ ਕੋਈ ਕੁੜੀ ਇਹਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੋਵੇ, 7814230400। ਨੰਬਰ ਇੱਕ ਵਾਰ ਫੇਰ ਸੁਣ ਲਓ, 7814230400। ਆਹ ਦੇਖ ਲਓ ਬਾਈ, ਕੁੜੀ ਰਾਜ ਕਰੂਗੀ। ਅਗਲਾ ਕਹੇ ਕੋਈ ਸਰਦਾਰਾਂ ਦੇ ਵਿਆਹੀ ਆ ਬਾਈ, ਇੰਨੇ ਡੰਗਰ ਖੜੇ ਨੇ ਕਿੱਲਿਆਂ ਤੇ। ਵੀਰੇ, ਪਹਿਲਾਂ ਅਗਲਾ ਕਿੱਲਿਆਂ, ਆਹ ਦੇਖ ਲਓ ਬਾਈ, ਰਾਜ ਕਰੂਗੀ ਕੁੜੀ। ਆਹ ਦੇਖ ਲਓ, ਘਰ ਦਿਖਾਉਣਾ ਮੈਂ ਤੁਹਾਨੂੰ, ਕੀ ਸੋਹਣਾ ਘਰ ਪਾਇਆ, ਕੋਠੀ ਬਣਾਈ ਹੋਈ ਹੈ, ਦੇਖ ਲਓ। ਇਹ ਨਹੀਂ ਬਾਈ, ਸੱਚੋਂ ਇੱਕ ਚੀਜ਼ ਹੋਰ ਦਿਖਾਉਣਾ ਮੈਂ ਤੁਹਾਨੂੰ, ਕੱਲਾ ਇਹ ਨਹੀਂ ਸ਼ੌਕ ਰੱਖਦਾ ਬਾਈ, ਬਾਈ ਦੇ ਉਹ ਗਾਂ ਉਧਰ ਨੇ ਮੁਰਗੇ, ਬਾਈ ਦਾ ਕਬੂਤਰ ਦਿਖਾਉਣਾ ਮੈਂ ਤੁਹਾਨੂੰ, ਸ਼ੌਕੀਨ ਆ ਬਾਈ, ਕਹਿੰਦਾ ਬਾਈ ਮੁੱਲ ਨਹੀਂ ਹੁੰਦਾ ਕੋਈ। ਆਹ ਦੇਖੋ ਕਬੂਤਰ ਆ, ਕੋਈ ਸ਼ੌਂਕ ਦਾ ਮੁੱਲ ਨਹੀਂ ਹੁੰਦਾ ਵੀਰੇ, ਲੋਕ ਨੇ ਲੋਕ ਤਾਂ ਭੌਂਕਦੇ ਹੁੰਦੇ ਨੇ। ਆਹ ਦੇਖ ਲਓ ਕਬੂਤਰ ਆ, ਕੁਝ ਕੋਠੇ ਤੇ ਰੱਖੇ ਹੋਏ ਨੇ ਉੱਪਰ ਆ। ਆਹ ਦੇਖੋ, ਇਹਦਾ ਉਹ ਆ ਬਾਈ ਦਾ ਕੀ ਹੁੰਦਾ, ਮੈਨੂੰ ਕਬੂਤਰਾਂ ਬਾਰੇ ਇੰਨੀ ਜਾਣਕਾਰੀ ਨਹੀਂ। ਆਹ ਦੇਖੋ ਬਾਈ, ਘਰ ਵਧੀਆ ਪਾਇਆ ਹੋਇਆਗਾ। ਆਹ ਫਿਰਦਾ ਬਾਈ ਵਿਚਾਰਾ ਕੱਟੀਆਂ ਨੂੰ ਪਾਣੀ ਪਿਲਾਉਂਦਾ। ਉਹ ਕਹਿੰਦਾ ਕੱਟੀ ਕਿੱਲੇ ਤੋਂ ਖੁੱਲਦੀ ਆ ਤਾਂ ਆਪਣੀ ਬੰਨਣੀ ਹੋਣੀ ਯਾਰ, ਰਾਣੀ ਬਣਾ ਕੇ ਰੱਖੂੰਗਾ। ਜੇ ਕੋਈ ਕੁੜੀ ਹੈਗੀ ਆ ਬਾਈ, ਜਰੂਰ ਉਹ ਕਰਿਓ ਸੰਪਰਕ। ਧੰਨਵਾਦ ਵੀਰੇ।